ਲਓ ਵੀ ਮਿੱਤਰੋ, ਜਿਹੜੀ urban cruser taisor ਆਉਂਦੀ ਹੈਗੀ, ਲਓ ਵੀ ਜਿਹੜੀ ਟੋਇਟਾ ਦੀ ਕੈਮਰੀ ਹੈਗੀ, ਇਹ ਹਰ ਵੇਲੇ ਹੀ ਗੱਡੀ ਇਹ ਪੂਰੀ ਮਤਲਬ ਲਗਜ਼ਰੀ ਦੇ ਵਿੱਚ ਹੀ ਆਉਂਦੀ ਰਹੀ ਹੈ ਜਦੋਂ ਵੀ ਜਦੋਂ ਦੀ ਇਹ ਗੱਡੀ ਆ ਰਹੀ ਹੈ ਨਾ। ਤੇ ਇਸ ਟਾਈਮ ਇਹਦਾ ਨਵਾਂ ਜਿਹੜਾ ਫੇਸ ਲਿਫਟ ਹੈਗਾ ਉਹ ਆਇਆ ਗਾ ਤੇ ਆਲ ਨਿਊ ਕੈਮਰੀ ਇਹਦਾ ਸਾਰੇ ਪੂਰੇ ਦਾ ਪੂਰਾ ਜਿਹੜਾ ਡਿਜ਼ਾਈਨ ਹੈਗਾ ਉਹ ਚੇਂਜ ਹੋ ਗਿਆ। ਆਹ ਇਹਦੀਆਂ ਕੁਝ ਸਪੈਸੀਫਿਕੇਸ਼ਨਸ ਨੇਗੀਆਂ, ਤੁਸੀਂ ਪਾਊਜ਼ ਕਰਕੇ ਦੇਖ ਸਕਦੇ ਹੋਗੇ ਹਨਾ। ਪੈਟਰੋਲ ਵਾਲਾ ਇਹਦੇ ਵਿੱਚ ਦੋ ਪੁਆਇੰਟ ਪੰਜ ਲੀਟਰ ਦਾ ਇੰਜਨ ਹੈਗਾ ਤੇ ਪਾਵਰ ਵੀ ਬਹੁਤ ਵਧੀਆ ਦਿੰਦੀ ਹੈ ਇਹ, ਇੱਕ ਸੌ ਸੈਂਤੀ ਕਿਲੋ ਵਾਟ, ਇੱਕ ਸੌ ਸਤਾਸੀ ਪੀ ਐਸ ਦੀ ਪਾਵਰ ਇਹ ਦਿੰਦੀ ਹੈਗੀ ਤੇ ਦੋ ਸੌ ਇਕੱਤੀ ਨਿਊਟਨ ਮੀਟਰ ਦੀ ਜਿਹੜੀ ਇਹ ਟਾਰਕ ਪ੍ਰੋਵਾਈਡ ਕਰਦੀ ਹੈ। ਬਾਕੀ ਤਾਂ ਕੰਫਰਟ ਲੈਵਲ ਤਾਂ ਜਾਂ ਸੀਟਾਂ ਦੇ ਜਿਹੜੇ ਫੰਕਸ਼ਨ ਨੇਗੇ ਉਹ ਤਾਂ ਤੁਸੀਂ ਤਕਰੀਬਨ ਜਿਹੜੇ ਵੀਰਾਂ ਨੇ ਵੀਡੀਓ ਦੇਖੀਆਂ ਹੋਣਗੀਆਂ, ਐਕਸਪੀਰੀਅੰਸ ਕੀਤੀ ਹੋਊ, ਚਲਾਈ ਹੋਊ, ਤੁਸੀਂ ਦੇਖੇ ਯਾਨੀ ਬਹੁਤ ਵਧੀਆ ਇਹਦੇ ਵਿੱਚ ਸੀਟਿੰਗ ਐਕਸਪੀਰੀਅੰਸ ਹੈਗਾ। ਮੈਂ ਕਹਿੰਦਾ ਵੀ ਜਿੰਨੇ ਸੀਟਾਂ ਵਗੈਰਾ ਦੇ ਵਿੱਚ ਫੰਕਸ਼ਨ ਇਸ ਗੱਡੀ ਦੇ ਵਿੱਚ ਆਉਂਦੇ ਨੇ ਪਹਿਲਾਂ ਤੋਂ ਹੀ ਲੈ ਕੇ, ਉਹ ਮੈਂ ਨਹੀਂ ਕਦੇ ਵੀ ਕਿਸੇ ਵੀ ਗੱਡੀ ਦੇ ਵਿੱਚ ਉਨੀ ਐਡਵਾਂਸ ਸੀਟਿੰਗ ਜਿਹੜੀ ਸਿਸਟਮ ਦੇਖਿਆ ਹੈਗਾ। ਬਹੁਤ ਸੋਹਣੀ ਗੱਡੀ ਹੈਗੀ ਇਹ ਤੇ ਡਿਜ਼ਾਈਨ ਇਹਦਾ। ਵੈਸੇ ਤੁਸੀਂ ਕਹੋਗੇ ਵੀ ਕਹੀ ਜਿਹੀ ਗੱਲ ਕੱਢ ਮਾਰੀ ਇਹਨੇ, ਵੀ ਇਹ ਤਾਂ ਜਮੀ ਬੇਕਾਰ ਗੱਲ ਕਰਤੀ, ਪਰ ਜਦੋਂ ਗੱਡੀ ਖੜ੍ਹੀ ਨੂੰ ਆਪਾਂ ਦੇਖਦੇ ਨਾ, ਥੋੜ੍ਹਾ ਥੋੜ੍ਹਾ ਜਿਹੜਾ ਇਹਦਾ ਫਰੰਟ ਹੈਗਾ ਉਹ ਉਹ ਜਿਹੜਾ ਹੁੰਡਾਈ ਦੀ ਵਰਨਾ ਗੀ ਉਹਦੇ ਵਾਂਗੂ, ਉਹਦੇ ਤੋਂ ਇੰਸਪਾਇਰਡ ਜਿਹਾ ਲੱਗਦਾ ਨਾ ਥੋੜ੍ਹਾ ਥੋੜ੍ਹਾ। ਮਤਲਬ ਇੱਦਾਂ ਕਹਿ ਤਾਂ ਨਹੀਂ ਸਕਦੇ ਕਿਉਂਕਿ ਵਰਨਾ ਦਾ ਤੇ ਇਹਦਾ ਆਪਾਂ ਕਹਿ ਦਈਏ ਵੀ ਦਿਨ ਰਾਤ ਦਾ ਫਰਕ ਹੈਗਾ, ਕੋਈ ਕੰਪੈਰੀਜ਼ਨ ਦਾ ਕੋਈ ਤੁਕ ਤਾਂ ਨਹੀਂ ਬਣਦੀ, ਪਰ ਦੂਰੋਂ ਜਦੋਂ ਬੰਦਾ ਦੇਖਦਾ ਗਾ ਤਾਂ ਉਸ ਟਾਈਮ ਲੁੱਕ ਉਸ ਤਰ੍ਹਾਂ ਲੱਗਦੀ ਹੈਗੀ ਇਹਦੀ। ਲਓ ਵੀ ਮਿੱਤਰੋ, ਜਿਹੜੀ urban cruser taisor ਆਉਂਦੀ ਹੈਗੀ, ਮਰੂਤੀ ਵਾਲਿਆਂ ਦੀ ਪ੍ਰੋਨੌਕਸ ਪਤਾ ਨਹੀਂ ਕਿਹੜੀ ਉਹ ਕੀ ਨਾਮ ਆ ਗੱਡੀ ਦਾ ਉਹ ਤਾਂ ਆਉਂਦੀ ਹੈ ਹਨਾ ਹੁਣ, ਜਿਹੜੀ ਹਾਈ ਰਾਈਡਰ ਤੋਂ ਥੱਲੇ ਵਾਲਾ ਮਾਡਲ ਹੈਗਾ, ਠੀਕ ਹੈ। ਇਹ ਗੱਡੀ ਫਿਊਚਰ ਦੇ ਵਿੱਚ ਈਵੀ ਦੇ ਵਿੱਚ ਜਿਹੜੀ ਆਉਣੀ ਹੈਗੀ ਉਹਦਾ ਆਪਾਂ ਕਹਿ ਦਈਏ ਕਨਸੈਪਟ ਵਹੀਕਲ ਹੈ ਇਹ urban cruser taisor, ਜਿਹੜੀ ਈਵੀ ਦੇ ਵਿੱਚ ਆਊਗੀ। ਬਹੁਤ ਕਮਾਲ ਦੀ ਜਿਹੜੀ ਡਿਜ਼ਾਈਨਿੰਗ ਆ, ਬਹੁਤ ਖਤਰਨਾਕ ਲੁੱਕ ਆਪਾਂ ਕਹਿ ਦਈਏ ਵੀ ਗੱਡੀ ਦੀ ਇਹਦੀ ਹੈਗੀ ਹੈਗੀ, ਬਹੁਤ ਸੋਹਣੀ ਲੁੱਕ ਹੈਗੀ ਤੇ ਈਵੀ ਦੇ ਵਿੱਚ ਇਹ ਆਉਣੀ ਹੈਗੀ। ਇਹਦੀ ਹਾਲੇ ਡਿਟੇਲ ਵਗੈਰਾ ਕੁਛ ਨਹੀਂ ਪਾਈ ਹੋਈ ਕਿਉਂਕਿ ਹਾਲੇ ਇਹ ਕਨਸੈਪਟ ਵਹੀਕਲ ਹੈਗੀ, ਲਾਂਚਿੰਗ ਇਹਦੀ ਨਹੀਂ ਹੋਈ ਹੈਗੀ ਹਾਲੇ। ਤੇ ਲੁੱਕ ਵਾਈਜ਼ ਗੱਡੀ ਬਹੁਤ ਜ਼ਿਆਦਾ ਘੈਂਟ ਲੱਗੀ, ਦਿਲ ਖਿੱਚਦੀ ਆ ਮਤਲਬ ਗੱਡੀ ਪ੍ਰੋਪਰ ਪੂਰਾ। ਚਾਰੇ ਪਾਸੇ ਤੁਸੀਂ ਦੇਖੋ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਗਾ ਉਹ ਹੈਗਾ ਹੀ ਇਲੈਕਟ੍ਰੋਨਿਕਸ ਦਾ ਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਲੈਕਟ੍ਰੋਨਿਕ ਰਿਲੇਟਡ ਬਹੁਤ ਵਧੀਆ ਵਧੀਆ ਜਾਣਕਾਰੀ ਹੁਣ ਤੁਹਾਨੂੰ ਇਹ 'ਤੇ ਮਿਲਿਆ ਕਰੂਗੀ।